ਅਸੀਂ ਇਸ ਸਮੇਂ chandigarh ਤਰਵੰਜਾ ਤੇ ਚੁਰੰਜਾ ਦੀ ਡਿਵਾਈਡਿੰਗ ਰੋਡ ਤੇ ਖੜ੍ਹੇ ਹਾਂ। ਤੁਸੀਂ ਮੇਰੇ ਪਿੱਛੇ ਬੋਰਡ ਦੇਖ ਰਹੇ ਹੋਵੋਗੇ, ਬਹੁਤ ਵੱਡਾ ਬੋਰਡ ਲੱਗਿਆ ਹੋਇਆ ਔਰ ਇਹ ਤਰਵੰਜਾ ਚੁਰੰਜਾ ਦੀ ਫਰਨੀਚਰ ਮਾਰਕੀਟ ਹੈ। ਮੈਂ ਆਪਣੇ ਕੈਮਰਾਮੈਨ ਨੂੰ ਕਹੂੰਗਾ ਉਹ ਤੁਹਾਨੂੰ ਦਿਖਾਵੇ। ਤੁਸੀਂ ਦੇਖੋ, ਇੱਥੇ ਸੌ ਤੋਂ ਵੱਧ, ਲਗਭਗ ਇੱਕ ਸੌ ਸੋਲਾਂ ਸਤਾਰਾਂ ਇੱਥੇ ਜਿਹੜੀਆਂ ਫਰਨੀਚਰ ਦੀਆਂ ਵੱਖ-ਵੱਖ ਦੁਕਾਨਾਂ ਹੈਗੀਆਂ ਔਰ ਇਹ ਦੁਕਾਨਾਂ ਨਹੀਂ ਹੈਗੀਆਂ, ਬਹੁਤ ਵੱਡੇ ਵੱਡੇ ਜਿਹੜੇ ਆ ਇਹ ਸ਼ੋਰੂਮ ਹੈਗੇ ਆ। ਇੱਥੋਂ ਫਰਨੀਚਰ ਸਿਰਫ ਟਰਾਈ ਸਿਟੀ ਵਿੱਚ ਹੀ ਨਹੀਂ ਜਾਂਦਾ, ਬਲਕਿ punjab, ਹਰਿਆਣਾ, ਹਿਮਾਚਲ ਵਿੱਚ ਇੱਥੋਂ ਜਿਹੜਾ ਹੈ ਫਰਨੀਚਰ ਜਿਹੜਾ ਉਹ ਸੇਲ ਆਊਟ ਕੀਤਾ ਜਾਂਦਾ। ਔਰ ਇਹ ਸਾਰੀਆਂ ਦੁਕਾਨਾਂ ਜਿਹੜੀਆਂ ਸੜਕ ਤੇ ਹੈਗੀਆਂ, ਜਿਹੜਾ ਤੁਸੀਂ ਦੇਖੋ ਮੈਂ ਕਿਸ ਤਰ੍ਹਾਂ ਟ੍ਰੈਫਿਕ ਜਾਮ ਦੀ ਜਿਹੜੀ ਹੈ ਇੱਥੇ ਦਿੱਕਤ ਹੈ ਔਰ ਜਦੀ ਗਾਹਕ ਆਉਂਦਾ ਉਹਨੂੰ ਆਪਣੀ ਜਿਹੜੀ ਗੱਡੀ ਆ ਉਹ ਸੜਕ ਤੇ ਹੀ ਖੜ੍ਹੀ ਕਰਨੀ ਪੈਂਦੀ ਆ, ਜਿਸ ਕਰਕੇ ਅਕਸਰ ਇੱਥੇ ਜਿਹੜੀ ਹੈ ਜਾਮ ਦੀ ਸਥਿਤੀ ਬਣੀ ਰਹਿੰਦੀ ਆ। ਸੋਨੂੰ ਹੁਣ ਮੈਂ ਇੱਥੇ ਸ਼ੋਰੂਮ ਦਾ ਜਿਹੜਾ ਉਹ ਹੈਗਾ ਸਾਈਜ਼ ਆ ਉਹ ਦਿਖਾ ਰਿਹਾ। ਮੈਂ ਆਪਣੇ ਕੈਮਰਾਮੈਨ ਨੂੰ ਕਹੂੰਗਾ ਉਹ ਤੁਹਾਨੂੰ ਦਿਖਾਵੇ। ਤੁਸੀਂ ਦੇਖੋ ਸ਼ੋਰੂਮ ਦੇ ਸਾਈਜ਼ ਕੀ ਹੈਗੇ ਆ। ਇਹ ਇੱਕ ਦੁਕਾਨ ਦਾ ਸਾਈਜ਼ ਨਹੀਂ ਹੈ, ਸਾਰੀ ਦੁਕਾਨਾਂ ਦੇ ਸਾਈਜ਼ ਲਗਭਗ ਇਸੀ ਤਰ੍ਹਾਂ ਦੇ ਹੈਗੇ ਆ। ਦੋ ਦੋ ਫਲੋਰਾਂ ਬਣੀਆਂ ਹੋਈਆਂ। ਆਮ ਜਿਹੜੇ ਸ਼ੋਰੂਮ ਹੈ ਇਸ ਤੋਂ ਬੜੇ ਛੋਟੇ ਹੁੰਦੇ ਆ, ਪਰ ਇਹ ਸ਼ੋਰੂਮ ਜਿਹੜੇ ਆ ਬਹੁਤ ਵੱਡੇ ਹੈਗੇ ਆ। ਔਰ ਤੁਹਾਨੂੰ ਦੂਜੀ ਗੱਲ ਇਹ ਦੱਸ ਦਈਏ ਵੀ ਇਹ ਜਿਹੜਾ ਹੈ ਫਰਨੀਚਰ, ਜਿਹੜੀਆਂ ਇਹ ਦੁਕਾਨਾਂ ਬਣੀਆਂ ਹੋਈਆਂ, ਇਹ ਸਰਕਾਰੀ ਜ਼ਮੀਨ ਤੇ ਬਣੀਆਂ ਹੋਈਆਂ, ਜਿਸ ਦਾ ਕੋਈ ਵੀ ਕਿਰਾਇਆ ਨਹੀਂ ਦਿੱਤਾ ਜਾ ਰਿਹਾ। chandigarh ਐਡਮਿਨਿਸਟ੍ਰੇਸ਼ਨ ਨੇ ਬਕਾਇਦਾ ਸਾਰੀ ਦੁਕਾਨਾਂ ਦੇ ਮੂਹਰੇ ਇਹ ਨੋਟਿਸ ਜਿਹੜੇ ਆ ਇਹ ਚਿਪਕਾ ਦਿੱਤੇ ਆ, ਜਿਸ 'ਚ ਦੱਸਿਆ ਗਿਆ ਵੀ ਤੁਸੀਂ ਹਾਈ ਕੋਰਟ ਗਏ ਸੀ, ਹਾਈ ਕੋਰਟ ਦੇ ਵਿੱਚ ਤੁਹਾਡਾ ਜਿਹੜਾ ਸਟੇ ਆ ਉਹ ਟੁੱਟ ਗਿਆ, ਤੁਸੀਂ ਅਪੀਲ 'ਚ ਗਏ, ਤੁਹਾਨੂੰ ਕੋਈ ਸਟੇ ਨਹੀਂ ਮਿਲਿਆ, ਇਸ ਜ਼ਮੀਨ ਦਾ ਤੁਸੀਂ ਕੋਈ ਕਿਰਾਇਆ ਨਹੀਂ ਦੇ ਰਹੇ ਔਰ ਇਹ ਜਿਹੜੀ ਜ਼ਮੀਨ ਹੈਗੀ ਆ ਇਹਨੂੰ ਡਿਵੈਲਪ ਕਰਨਾ, ਲੋਕਾਂ ਲਈ ਡਿਵੈਲਪ ਕਰਨਾ, ਜਿਸ ਕਰਕੇ ਇਹ ਸਾਰੀ ਮਾਰਕੀਟ ਜਿਹੜੀ ਆ ਇਹ ਢਾਈ ਜਾਏਗੀ। ਇਹ ਸਾਰੀ ਮਾਰਕੀਟ ਨੂੰ ਢਾਣ ਦੇ ਨੋਟਿਸ ਦਿੱਤੇ ਹੋਏ ਨੇ। ਇਹ ਇੱਕ ਦੁਕਾਨ ਤੇ ਨਹੀਂ ਲੱਗਿਆ ਹੋਇਆ, ਮੈਂ ਤੁਹਾਨੂੰ ਹੋਰ ਦੁਕਾਨਾਂ ਤੇ ਵੀ ਦਿਖਾਣਾ। ਇਹ ਨੋਟਿਸ ਲਗਭਗ ਹਰ ਇੱਕ ਦੁਕਾਨ ਤੇ, ਕਿਆ ਛੋਟੀ ਹੈ ਚਾਹੇ ਵੱਡੀ ਹੈ, ਸਾਰੀ ਦੁਕਾਨਾਂ ਤੇ ਇਸੀ ਤਰ੍ਹਾਂ ਦੇ ਨੋਟਿਸ ਜਿਹੜੇ ਆ ਉਹ ਲੱਗੇ ਹੋਏ ਨੇ ਬਕਾਇਦਾ। ਆ ਦੇਖੋ, ਇਹ ਦੁਕਾਨ ਹੈਗੀ ਆ, ਇਸ ਤਰ੍ਹਾਂ ਦਾ ਨੋਟਿਸ ਇਸ ਤੇ ਵੀ ਆ। ਇਸ ਤੋਂ ਅਗਲੀ ਦੁਕਾਨ ਤੇ ਵੀ ਇਸੀ ਤਰ੍ਹਾਂ ਦਾ ਨੋਟਿਸ ਹੈਗਾ। ਵਿੱਚੋਂ ਟੀ ਸਟਾਲ ਹੈ ਤਾਂ ਉਸ ਤੇ ਵੀ ਇਸੀ ਤਰ੍ਹਾਂ ਦਾ ਨੋਟਿਸ ਜਿਹੜਾ ਉਹ ਲੱਗਿਆ ਹੋਇਆ, ਕਿਉਂਕਿ ਇਹ ਸਾਰੀ ਮਾਰਕੀਟ ਜਿਹੜੀ ਆ ਸਰਕਾਰੀ ਜ਼ਮੀਨ ਤੇ ਬਣੀ ਹੋਈ ਆ ਔਰ ਬਹੁਤ ਵੱਡੇ ਵੱਡੇ ਜਿਹੜੇ ਆ ਇੱਥੇ ਸ਼ੋਰੂਮ ਹੈਗੇ ਆ, ਜਿਨ੍ਹਾਂ ਨੂੰ ਢਾਣ ਦੇ ਹੁਕਮ ਜਿਹੜੇ ਆ ਉਹ ਦਿੱਤੇ ਗਏ ਨੇ। ਤੇ ਇੱਥੇ ਦੇ ਜਿਹੜੇ ਕਦੋਂ ਤੋਂ ਕੰਮ ਕਰ ਰਹੇ ਹੋ?
ਹਾਂਜੀ।
ਕਬ ਸੇ ਕੰਮ ਕਰ ਰਹੇ ਹੋ? ਬਈ ਕੋਈ ਵੀ ਬੰਦਾ ਇੱਥੇ ਜਿਹੜਾ ਉਹ ਗੱਲ ਕਰਨ ਨੂੰ ਤਿਆਰ ਨਹੀਂ ਹੈਗੇ। ਇਹ ਜਿਹੜੇ ਆ ਬਚਣ ਦੀ ਕੋਸ਼ਿਸ਼ ਕਰ ਰਹੇ ਨੇ। ਸਰਕਾਰੀ ਜ਼ਮੀਨ ਦਾ ਕੋਈ ਕਿਰਾਇਆ ਮੈਂ ਤੁਸੀਂ ਦੇਖੋ, ਕਿਤੇ ਝੁੱਗੀ ਝੋਪੜੀ ਪੈ ਜਾਂਦੀ ਆ ਤਾਂ ਕਿੰਨਾ ਹੱਲਾ ਹੁੰਦਾ ਇੱਕ ਗਰੀਬ ਆਦਮੀ, ਪਰ ਇਹ ਜਿਹੜੇ ਆ ਇਹ ਉਹ ਆ ਜਿਹੜੇ chandigarh ਦੇ ਮਤਲਬ ਕਿ ਅਮੀਰ ਲੋਕਾਂ ਦੇ ਵਿੱਚ ਜਿਨ੍ਹਾਂ ਦੀ ਗਿਣਤੀ ਹੈਗੀ ਆ, ਔਰ ਸਰਕਾਰੀ ਜ਼ਮੀਨ ਤੇ ਇਹ ਜਿਹੜੇ ਆ ਸ਼ੋਰੂਮ ਹੈਗੇ ਆ, ਔਰ chandigarh ਐਡਮਿਨਿਸਟ੍ਰੇਸ਼ਨ ਨੇ ਇਹਨਾਂ ਨੂੰ ਤੋੜਨ ਦੇ ਹੁਕਮ ਜਾਰੀ ਕਰਤੇ ਆ। ਅਠਾਈ ਤਰੀਕ ਨੂੰ ਜਿਹੜੀ ਆ ਇਹ ਡਰਾਈਵ ਚੱਲਣੀ ਆ। ਹੁਣ ਦੇਖਣਾ ਇਹ ਆ ਕਿ ਕੱਲ੍ਹ ਅਠਾਈ ਤਰੀਕ ਨੂੰ ਇਹ ਡਰਾਈਵ ਚੱਲਦੀ ਆ ਜਾਂ ਫਿਰ chandigarh ਐਡਮਿਨਿਸਟ੍ਰੇਸ਼ਨ ਇੱਕ ਵਾਰ ਫਿਰ ਇਹਨਾਂ ਦੇ ਅੱਗੇ ਝੁਕ ਜਾਂਦਾ, ਇਹ ਆਉਣ ਵਾਲਾ ਸਮੇਂ ਦੱਸੇਗਾ। ਮੈਂ ਦਿਨੇਸ਼ ਗੋਇਲ, ਕੈਮਰਾਮੈਨ ਅਨਿਲ ਦੇ ਨਾਲ dainiksavera ਟੀਵੀ ਲਈ chandigarh ਤੋਂ।
देश दुनिया की हर खबर सबसे पहले देखने के लिए फॉलो करें DainikSavera T V, YouTube, Facebook, Instagram, X और व्हाट्सएप चैनल पर।